ਨਵੀਂ ਪੀੜ੍ਹੀ, ਨਵੀਂ ਸੋਚ। ਅਸੀਂ ਜੈਨਜ਼ੀ ਹਾਂ, ਸਾਨੂੰ ਹਰ ਇੱਕ ਤਰ੍ਹਾਂ ਦੀ ਫਰੀਡਮ ਹੈ। ਅਸੀਂ ਬਿਨਾਂ ਡਰ ਤੋਂ ਕੋਈ ਵੀ ਗੱਲ ਕਹਿ ਸਕਦੇ ਹਾਂ। ਕਿਸੇ ਤਰ੍ਹਾਂ ਦੇ ਵੀ ਕੱਪੜੇ ਵੇਅਰ ਕਰਨ ਦਾ ਸਾਨੂੰ ਪੂਰਾ ਪੂਰਾ ਹੱਕ ਹੈ। ਅੱਜ ਦੇ ਟਾਈਮ 'ਚ ਸਾਡੇ ਕੋਲ ਇੰਨੀ ਕੁ ਫਰੀਡਮ ਹੈ ਕਿ ਅਸੀਂ ਜੋ ਚਾਹੇ ਕਰ ਸਕਦੇ ਹਾਂ, ਕਿਉਂਕਿ ਸਾਡਾ ਕਾਨੂੰਨ ਸਾਨੂੰ ਹਰ ਇੱਕ ਤਰ੍ਹਾਂ ਦਾ ਹੱਕ ਦਿੰਦਾ ਹੈ। ਸਾਡਾ ਯੂਥ ਹੀ ਸਾਡੇ ਦੇਸ਼ ਦਾ ਫਿਊਚਰ ਹੈ, ਕਿਉਂਕਿ ਨਵੀਂ ਸੋਚ ਤੇ ਨਵੇਂ ਖੂਨ 'ਚ ਇੱਕ ਅਲੱਗ ਤਰ੍ਹਾਂ ਦੀ ਅੱਗ ਤੇ ਜੋਸ਼ ਹੁੰਦਾ ਹੈ, ਜਨੂਨ ਹੁੰਦਾ ਹੈ ਕੁਝ ਕਰਕੇ ਦਿਖਾਉਣ ਦਾ। ਅਜਿਹਾ ਕਹਿਣਾ ਹੈ ਆਪਣੇ ਆਪ ਨੂੰ Gen Z ਕਹਿਣ ਵਾਲੀ ਨਵੀਂ ਜਨਰੇਸ਼ਨ ਦਾ। ਪਰ ਦੇਸ਼ ਦੇ ਹਾਲਾਤ ਕੁਝ ਇਸ ਤਰ੍ਹਾਂ ਦੇ ਬਣੇ ਹੋਏ ਨੇ ਕਿ ਸਾਡੇ ਦੇਸ਼ ਦਾ ਭਵਿੱਖ ਖਤਰੇ 'ਚ ਹੀ ਨਹੀਂ, ਬਲਕਿ ਨਾਮੋ ਨਿਸ਼ਾਨ ਮਿਟਣ ਦੀ ਕਗਾਰ ਤੇ ਹੈ। ਨਵੇਂ ਸਾਲ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਹਰ ਕੋਈ ਨਵੇਂ ਸਾਲ ਨੂੰ ਸੈਲੀਬ੍ਰੇਟ ਕਰਦਾ ਹੈ, ਪਰ ਸੋਸ਼ਲ ਮੀਡੀਆ ਤੇ ਕਈ ਵੱਡੇ ਸ਼ਹਿਰਾਂ ਤੋਂ Gen Z ਦੀਆਂ ਅਜਿਹੀਆਂ ਸ਼ਰਮਨਾਕ ਤੇ ਅਸ਼ਲੀਲਤਾ ਨਾਲ ਭਰੀ ਵੀਡੀਓ ਸਾਹਮਣੇ ਆਈਆਂ ਨੇ, ਜਿਨ੍ਹਾਂ ਨੂੰ ਦੇਖ ਕੇ ਹਰ ਕੋਈ ਸ਼ਰਮ ਨਾਲ ਸਿਰ ਝੁਕਾ ਲਵੇ। ਸਭ ਤੋਂ ਪਹਿਲਾਂ ਤੁਸੀਂ ਵੀਡੀਓ ਦੇਖੋ। ਯੂਥ ਸਾਡੇ ਦੇਸ਼ ਦਾ ਭਵਿੱਖ ਹੁੰਦੇ ਨੇ, ਪਰ ਇਸ ਵੀਡੀਓ 'ਚ ਸਾਡੇ ਦੇਸ਼ ਦਾ ਭਵਿੱਖ ਸੜਕਾਂ ਤੇ ਰੁਲ ਰਿਹਾ ਹੈ। ਨਸ਼ੇ 'ਚ ਧੁੱਤ ਕਿਸੇ ਦੀ ਧੀ ਸੜਕਾਂ ਤੇ ਲੜਖੜਾ ਰਹੀ ਹੈ ਤੇ ਕਈ ਸੜਕ ਤੇ ਬੇਸੁੱਧ ਪਈਆਂ ਨੇ, ਤੇ ਕਿਸੇ ਦਾ ਪਤੀ ਆਪਣੇ ਹਮਸਫਰ ਦੇ ਸਿਰਹਾਣੇ ਪਰਸ ਲੈ ਕੇ ਵੇਟ ਕਰ ਰਿਹਾ ਹੈ ਕਿ ਉਸ ਦੀ ਵਾਈਫ ਕਦੋਂ ਘਰ ਜਾਣ ਲਈ ਤਿਆਰ ਹੋਏਗੀ। ਮਾਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਹੈ, ਪਰ ਹੁਣ ਸਮਾਂ ਇਸ ਤਰ੍ਹਾਂ ਦਾ ਹੈ ਕਿ ਰੱਬੀ ਰੂਹ ਕਹੀ ਜਾਣ ਵਾਲੀ ਮਾਂ ਸੜਕ ਤੇ ਨਸ਼ਾ ਕਰਕੇ ਬੇਹੋਸ਼ ਪਈ ਹੈ। ਉਸ ਦਾ ਮਾਸੂਮ ਬੱਚਾ ਆਪਣੀ ਮਾਂ ਨੂੰ ਇਸ ਹਾਲਤ 'ਚ ਛੋਟੀਆਂ-ਛੋਟੀਆਂ ਅੱਖਾਂ ਦੇ ਨਾਲ ਦੇਖ ਰਿਹਾ ਹੈ। ਉਸ ਨੂੰ ਸਮਝ ਨਹੀਂ ਆ ਰਿਹਾ ਕਿ ਆਖਿਰ ਹੋ ਕੀ ਗਿਆ। ਇਹ ਕਿਸੇ ਸਦਰ ਬਾਜ਼ਾਰ ਦੀ ਵੀਡੀਓ ਨਹੀਂ, ਦਰਅਸਲ ਇਹ ਗੁਰੂਗ੍ਰਾਮ ਦਾ ਸਾਈਬਰ ਹੱਬ ਹੈ, ਜਿੱਥੇ ਨਿਊ ਇਅਰ ਸੈਲੀਬ੍ਰੇਸ਼ਨ ਦੇ ਲਈ Gen Z ਇਕੱਠੇ ਹੋਏ ਸੀ, ਜਿੱਥੇ ਲੋਕਾਂ ਦੀ ਇੰਨੀ ਭੀੜ ਇਕੱਠੀ ਹੋਈ ਤੇ ਦਾਰੂ ਪੀ ਕੇ ਖਾਸ ਕਰ ਕੁੜੀਆਂ ਨੇ ਖੂਬ ਹੰਗਾਮਾ ਕੀਤਾ, ਇੰਨੀ ਹੁੱਲੜਬਾਜ਼ੀ ਕੀਤੀ ਕਿ ਮਹਿਲਾ ਪੁਲਿਸ ਨੂੰ ਆਉਣਾ ਪਿਆ। ਇਸ ਸੈਲੀਬ੍ਰੇਸ਼ਨ ਦੇ ਦੌਰਾਨ ਜੈਨਜ਼ੀਆਂ ਦੇ ਵੱਲੋਂ ਖਾਸ ਕਰ ਕੁੜੀਆਂ ਨੇ ਸ਼ਰਮ ਹਿਆ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਦਾਰੂ ਪੀ ਕੇ ਆਪਣੀ ਹੋਸ਼ ਭੁਲਾ ਕੇ ਸੜਕਾਂ ਤੇ ਕੋਈ ਪੌੜੀਆਂ ਤੋਂ ਡਿੱਗੀ ਤੇ ਕੋਈ ਆਟੋ ਚੋਂ ਨਿਕਲ ਕੇ ਲੜਖੜਾ ਰਹੀ ਸੀ, ਤੇ ਆਪਣੇ ਆਪ ਨੂੰ ਹਾਈ ਥਿੰਕਿੰਗ ਵਾਲੀਆਂ ਕਹਿਣ ਵਾਲੀਆਂ ਇਹ ਕੁੜੀਆਂ ਦੇ ਕੱਪੜੇ ਇੰਨੇ ਛੋਟੇ ਸੀ ਕਿ ਹਰ ਇੱਕ ਦੀ ਅੱਖਾਂ ਸ਼ਰਮ ਨਾਲ ਨੀਵੀਆਂ ਹੋ ਜਾਣ।
ਤੇ ਇਹਨਾਂ ਹਾਈ ਥਿੰਕਿੰਗ ਵਾਲੀਆਂ ਕੁੜੀਆਂ ਦੇ ਕੱਪੜਿਆਂ ਤੇ ਜੇ ਕੋਈ ਕਮੈਂਟ ਕਰ ਦੇਵੇ ਜਾਂ ਫਿਰ ਇਹਨਾਂ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਵੇ ਤਾਂ ਦੋਸ਼ ਹਮੇਸ਼ਾ ਮੇਲਸ ਦਾ ਹੀ ਕੱਢਿਆ ਜਾਂਦਾ ਕਿ ਮੁੰਡਿਆਂ ਦੀ ਸੋਚ ਹੀ ਗੰਦੀ ਹੈ। ਪਰ ਜਦੋਂ ਕੁੜੀਆਂ ਹੀ ਨਸ਼ੇ ਕਰਕੇ ਹੋਸ਼ ਗਵਾ ਕੇ ਘੁੰਮਣਗੀਆਂ ਤਾਂ ਅਸੀਂ ਸਾਹਮਣੇ ਵਾਲੇ ਨੂੰ ਕਿਵੇਂ ਦੋਸ਼ ਦੇ ਸਕਦੇ ਹਾਂ?
मैं क्लब जाऊंगी नशे करके डेड।
ਨਸ਼ੇ 'ਚ ਅਸੀਂ ਆਪਣੇ ਆਪ ਨੂੰ ਬਰਬਾਦ ਕਰ ਰਹੇ ਹਾਂ, ਫਿਰ ਕਹਿੰਦੀਆਂ ਨੇ ਕਿ ਸਾਨੂੰ ਆਜ਼ਾਦੀ ਨਹੀਂ ਦਿੱਤੀ ਜਾਂਦੀ। ਕਿਸ ਤਰ੍ਹਾਂ ਦੀ ਆਜ਼ਾਦੀ ਚਾਹੀਦੀ ਹੈ? ਅਸੀਂ ਮੁੰਡਿਆਂ ਦੇ ਗਲਤ ਕੰਮਾਂ ਨੂੰ ਤਾਂ ਬਹੁਤ ਜ਼ਿਆਦਾ ਹਾਈਲਾਈਟ ਕਰਦੇ ਹਾਂ, ਪਰ ਇਹਨਾਂ ਵੀਡੀਓਜ਼ 'ਚ ਮੁੰਡਿਆਂ ਦੇ ਵੱਲੋਂ ਹੀ ਕੁੜੀਆਂ ਨੂੰ ਸੰਭਾਲਿਆ ਜਾ ਰਿਹਾ ਹੈ। ਜੇ ਇਸ ਨੂੰ ਹੀ ਅਸੀਂ ਆਜ਼ਾਦੀ ਦਾ ਨਾਮ ਦਿੰਦੇ ਹਾਂ ਤਾਂ ਥੂ ਸਾਡੀ ਸੋਚ ਤੇ, ਇਸ ਤਰ੍ਹਾਂ ਦੀ ਘਟੀਆ ਕਿਸਮ ਦੀ ਆਜ਼ਾਦੀ ਤੇ। ਇਹ ਬਿਮਾਰੀ ਸਿਰਫ ਗੁਰੂਗ੍ਰਾਮ ਜਾਂ ਦਿੱਲੀ ਵਰਗੇ ਸ਼ਹਿਰਾਂ 'ਚ ਹੀ ਨਹੀਂ, ਸਗੋਂ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ 'ਚ ਵੀ ਦੇਖਣ ਨੂੰ ਮਿਲੀ ਹੈ। ਇੱਕ ਵੀਡੀਓ 'ਚ ਇੱਕ ਪਿਓ ਦੀ ਬੇਬਸੀ ਤੇ ਲਾਚਾਰੀ ਸਾਫ਼ ਤੌਰ ਤੇ ਦੇਖੀ ਜਾ ਸਕਦੀ ਹੈ, ਜੋ ਨਸ਼ੇ 'ਚ ਧੁੱਤ ਆਪਣੀ ਧੀ ਨੂੰ ਸੰਭਾਲਦਾ ਹੋਇਆ ਦਿਖਾਈ ਦੇ ਰਿਹਾ ਹੈ। ਕੀ ਬੀਤੀ ਹੋਏਗੀ ਇਸ ਬਾਪ ਦੇ ਦਿਲ ਤੇ, ਕਿਉਂਕਿ ਇੱਕ ਸਮਾਂ ਹੁੰਦਾ ਸੀ ਜਦੋਂ ਬਾਪ ਆਪਣੇ ਪੁੱਤ ਨੂੰ ਮਾੜੇ ਕੰਮਾਂ ਤੇ ਨਸ਼ੇ ਤੋਂ ਬਚਾਉਣ ਲਈ ਹਰ ਟਾਈਮ ਫਿਕਰ ਕਰਦਾ ਸੀ ਕਿ ਮੇਰਾ ਪੁੱਤ ਕਿਤੇ ਮਾੜੀ ਸੰਗਤ ਦੇ ਵਿੱਚ ਪੈ ਕੇ ਨਸ਼ੇ ਨਾ ਕਰਨ ਲੱਗ ਜਾਵੇ। ਪਰ ਹੁਣ ਇਹਨਾਂ ਵੀਡੀਓਜ਼ ਨੂੰ ਦੇਖ ਕੇ ਇੱਕ ਚਿੰਤਾ ਵੱਡ-ਵੱਡ ਖਾਂਦੀ ਹੈ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਜੈਨਜ਼ੀਆਂ ਦੇ ਬੱਚੇ ਇਹਨਾਂ ਤੋਂ ਕੀ ਸਿੱਖਣਗੇ ਕਿ ਸਾਡੀ ਮਾਂ ਦਾਰੂ ਪੀ ਕੇ ਸੜਕਾਂ ਤੇ ਰੁਲਦੀ ਹੈ। ਉਹ ਮਾਂ ਜੋ ਆਪਣੇ ਐਕਸਪੀਰੀਅੰਸ ਦੇ ਨਾਲ ਆਪਣੇ ਬੱਚਿਆਂ ਨੂੰ ਜ਼ਿੰਦਗੀ ਜਿਉਣ ਦਾ ਚੱਜ ਦੱਸਦੀ ਹੈ। ਇਹਨਾਂ ਜੈਨਜ਼ੀਆਂ ਨੇ ਸਮਾਜ 'ਚ ਮਾਹੌਲ ਖਰਾਬ ਕੀਤਾ ਹੋਇਆ ਹੈ ਕਿ ਸਾਡੇ ਦੇਸ਼ ਦੀ ਨੌਜਵਾਨੀ ਇਸ ਤਰ੍ਹਾਂ ਦੀ ਹੈ। ਕਿੱਥੇ ਗਿਆ ਉਹ ਖੂਨ ਜੋ ਸ਼ਹੀਦ ਭਗਤ ਸਿੰਘ ਤੇ ਊਧਮ ਸਿੰਘ ਤੇ ਰਾਜਗੁਰੂ ਦੀਆਂ ਰਗਾਂ 'ਚ ਦੌੜਦਾ ਸੀ? ਕਿੱਥੇ ਗੁੰਮ ਹੋ ਗਿਆ ਉਹ ਜਜ਼ਬਾ ਜੋ ਦੇਸ਼ ਲਈ ਮਰ ਮਿਟਣ ਦੇ ਲਈ ਤਿਆਰ ਸੀ ਤੇ ਜਿਨ੍ਹਾਂ ਦੇ ਅੰਦਰ ਦੇਸ਼ ਨੂੰ ਆਜ਼ਾਦ ਕਰਾਉਣ ਲਈ ਇੱਕ ਅੱਗ ਸੀ, ਜਿਨ੍ਹਾਂ ਦਾ ਖੂਨ ਉਬਾਲੇ ਮਾਰਦਾ ਸੀ ਆਪਣੇ ਦੇਸ਼ ਲਈ ਕੁਝ ਕਰ ਗੁਜ਼ਰਨ ਦੇ ਲਈ? ਕੀ ਇਸ ਨੂੰ ਹੀ ਅਸੀਂ ਇੰਜੋਏ ਕਰਨਾ ਕਹਿੰਦੇ ਹਾਂ? ਕੀ ਅਸੀਂ ਹੁੱਲੜਬਾਜ਼ੀ ਕਰਕੇ ਸੜਕਾਂ ਤੇ ਰੁਲੀਏ ਤੇ ਸਾਡੇ ਬੱਚਿਆਂ ਨੂੰ ਆਟੋ ਦਾ ਡਰਾਈਵਰ ਸੰਭਾਲ ਰਿਹਾ ਹੈ, ਕਿਉਂਕਿ ਬੱਚੇ ਦੀ ਮਾਂ ਨਵੇਂ ਸਾਲ ਦੀ ਪਾਰਟੀ 'ਚ ਇੰਨੀ ਮਗਨ ਹੋ ਗਈ ਕਿ ਉਸ ਨੂੰ ਹੋਸ਼ ਹੀ ਨਹੀਂ ਹੈ ਕਿ ਉਸ ਦਾ ਬੱਚਾ ਕਿੱਥੇ ਹੈ। ਇਸ ਤਰ੍ਹਾਂ ਦੀਆਂ ਔਰਤਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਹੈ, ਜਿਨ੍ਹਾਂ ਲਈ ਆਪਣੀ ਐਸ਼ ਪ੍ਰਸਤੀ ਹੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਸਿਰਫ ਇੱਕ ਦਿਨ 'ਚ ਲੋਕਾਂ ਨੇ ਅਠਾਰਾਂ ਸੌ ਕਰੋੜ ਦੀ ਦਾਰੂ ਪੀਤੀ। ਕਿਉਂ? ਕਿਉਂਕਿ ਨਿਊ ਇਅਰ ਦੀ ਸੈਲੀਬ੍ਰੇਸ਼ਨ ਸੀ। ਕੀ ਇਸ ਤਰ੍ਹਾਂ ਹੀ ਇੰਜੋਏ ਹੁੰਦਾ? ਨਵਾਂ ਸਾਲ ਆਉਂਦੇ ਹੀ ਅਸੀਂ ਆਪਣੀਆਂ ਕਮੀਆਂ ਨੂੰ ਦੂਰ ਕਰਨ ਤੇ ਆਪਣੇ ਗੋਲਸ ਤੇ ਕੰਮ ਕਰਨ ਲਈ ਆਪਣੇ ਆਪ ਨਾਲ ਪ੍ਰੋਮਿਸ ਕਰਦੇ ਹਾਂ। ਨਵੇਂ ਕੰਮ ਤੇ ਆਪਣੇ ਵੀਕ ਪੁਆਇੰਟਸ ਤੇ ਕੰਮ ਕਰਨ ਦੇ ਲਈ ਅਸੀਂ ਆਪਣੇ ਆਪ ਨੂੰ ਚੈਲੰਜ ਕਰਦੇ ਹਾਂ ਕਿ ਨਵੇਂ ਸਾਲ 'ਚ ਇਹਨਾਂ ਸਾਰੀਆਂ ਚੀਜ਼ਾਂ ਤੇ ਵਰਕ ਕਰਕੇ ਮੈਂ ਜ਼ਿੰਦਗੀ 'ਚ ਅੱਗੇ ਵਧਣਾ ਹੈ।
ਪਰ Gen Z ਦੀਆਂ ਇਹਨਾਂ ਵੀਡੀਓਜ਼ ਨੇ ਸਭ ਦਾ ਸ਼ਰਮ ਨਾਲ ਸਿਰ ਝੁਕਾ ਦਿੱਤਾ ਹੈ ਤੇ ਇਹ ਵੀ ਸਵਾਲ ਖੜੇ ਕਰ ਦਿੱਤੇ ਕਿ ਇਸ ਤਰ੍ਹਾਂ ਦੇ ਨੌਜਵਾਨ ਦੇਸ਼ ਦਾ ਭਲਾ ਕਿਵੇਂ ਕਰਨਗੇ। ਜੈਨਜ਼ੀਆਂ ਦੀਆਂ ਇਹਨਾਂ ਹਰਕਤਾਂ ਬਾਰੇ ਤੁਹਾਡੇ ਕੀ ਵਿਚਾਰ ਨੇ, ਜਾਂ ਫਿਰ ਜੇ ਤੁਸੀਂ ਵੀ ਇੱਕ ਜੈਨਜ਼ੀ ਹੋ ਤਾਂ ਤੁਸੀਂ ਇਸ ਵੀਡੀਓ ਬਾਰੇ ਕੀ ਕਹੋਗੇ? ਤੁਹਾਡੇ ਕੀ ਵਿਚਾਰ ਨੇ? ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।